ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਤੁਹਾਡੇ ਵਾਸਤੇ ਲੈ ਕੇ ਆਏ ਆ ਅੱਜ ਆਪਾਂ 4 ਜੁਲਾਈ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ, ਠੀਕ ਹੈ ਜੀ। ਤੇ ਕੱਲ੍ਹ ਇੱਕ ਦੋ ਬੱਚਿਆਂ ਦੀ ਕਾਲ ਆਈ ਸੀ। ਕਾਲ ਇਸ ਸੰਬੰਧ ਦੇ ਵਿੱਚ ਆਈ ਸੀ ਕਿ ਸਰ, ਸਾਨੂੰ ਤੁਸੀਂ ਜਨਵਰੀ ਦੇ ਕਰੰਟ ਅਫੇਅਰ ਤਾਂ ਕਰਵਾਏ ਹੋਏ ਆ ਤੇ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ ਇਹ ਕਰੰਟ ਅਫੇਅਰ ਰਹਿੰਦੇ ਆ, ਇਹਦੇ ਅਸੀਂ ਕੀ ਕਰੀਏ? ਤਾਂ ਰਾਜੇ ਮੈਂ ਤੁਹਾਨੂੰ ਕਿਹਾ ਕਿ ਤੁਹਾਨੂੰ ਹਰ ਸੰਡੇ ਨੂੰ ਮੈਂ, ਠੀਕ ਹੈ ਜੀ, ਹਰ ਸੰਡੇ ਨੂੰ ਆਪਣਾ, ਸੰਡੇ ਨੂੰ ਵੈਸੇ ਆਪਣਾ ਆਫ ਹੁੰਦਾ, ਹਰ ਸੰਡੇ ਨੂੰ ਤੁਹਾਨੂੰ ਮੈਂ ਇੱਕ ਮੈਰਾਥਨ ਕਲਾਸ ਜ਼ਰੂਰ ਪ੍ਰੋਵਾਈਡ ਕਰਵਾ ਦਿਆ ਕਰੂੰਗਾ, ਠੀਕ ਹੈ ਜੀ। ਮੈਰਾਥਨ ਕਲਾਸ ਪ੍ਰੋਵਾਈਡ ਕਰਵਾ ਦਿਆ ਕਰਾਂਗੇ ਆਪਾਂ। ਜਿਵੇਂ ਤੁਹਾਡਾ ਜਨਵਰੀ ਕੰਪਲੀਟ ਆ, ਫਰਵਰੀ ਦੀ ਕਰਵਾ ਦਾਂਗੇ, ਇਸ ਤੋਂ ਬਾਅਦ ਅਗਲੇ ਹਫਤੇ ਮਾਰਚ ਦੀ ਕਰਵਾ ਦਾਂਗੇ, ਐਂ ਕਰਕੇ ਤੁਹਾਡਾ ਕੰਪਲੀਟ ਕਰ ਦਾਂਗੇ। ਤੇ ਬਾਕੀ ਜਿਹੜੇ ਆ ਕਰੰਟ ਅਫੇਅਰ ਡੇਲੀ ਕਰਨੇ ਰਾਜੇ, ਇਹ ਤਾਂ ਤੁਸੀਂ ਕਰਨੇ ਹੀ ਕਰਨੇ ਆ। ਜੇਕਰ ਕਿਸੇ ਬੱਚੇ ਨੇ ਹੁਣ ਦੇਖੋ ਪੰਜਾਬ ਪੁਲਿਸ 2026 ਦੇ ਵਿੱਚ ਪੇਪਰ ਜਿਹੜਾ ਹੁਣ ਇਹਨਾਂ ਨੇ ਮਾਰਚ ਮੂਰਚ ਦੇ ਵਿੱਚ ਪੇਪਰ ਲੈ ਲੈਣਾ ਗਾ, ਠੀਕ ਹੈ। ਤੇ ਜਦੋਂ ਪੇਪਰ ਲੈ ਲੈਣਾ ਇਹਨਾਂ ਨੇ ਜਲਦੀ ਤੋਂ ਜਲਦੀ, ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਕਰੰਟ ਅਫੇਅਰ ਉਦੋਂ ਨੂੰ ਤੁਹਾਡੇ ਆ ਸਾਰੇ ਕੰਪਲੀਟ ਹੋਣੇ ਚਾਹੀਦੇ ਆ, ਠੀਕ ਹੈ। ਤੇ ਬਾਕੀ ਰਾਜੇ ਜੇ ਕਿਸੇ ਬੱਚੇ ਨੇ ਫੁੱਲ ਬੈਚ ਲੈਣਾ ਗਾ, ਬਿਲਕੁਲ ਜ਼ੀਰੋ ਲੈਵਲ ਤੋਂ ਤਿਆਰੀ ਕਰਨੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੀ, ਪਟਵਾਰੀ ਦੀ, ਜਿਹੜੀਆਂ ਕਲਰਕ ਦੀਆਂ ਵੈਕੈਂਸੀਆਂ ਆਉਣਗੀਆਂ, ਜਾਂ ਜਿਹੜਾ ਆਪਣੇ ਕੋਲੇ ਆਲ ਪੰਜਾਬ ਐਗਜ਼ਾਮ ਚੱਲ ਰਹੇ ਜਿਹੜੇ ਫੋਰੈਸਟ ਗਾਰਡ ਦੀ ਭਰਤੀ ਆਉਣੀ ਹੈ, ਗਰੁੱਪ ਡੀ ਦੇ ਫਾਰਮ ਰੀਓਪਨ ਹੋਣਗੇ, ਠੀਕ ਹੈ ਜੀ, ਜਾਂ ਹੋਰ ਵੀ ਜਿੰਨੇ ਵੀ ਐਗਜ਼ਾਮ ਹੈ ਪੰਜਾਬ ਪਟਵਾਰੀ, ਉਹ ਵੀ ਇਹਦੇ 'ਚ ਕਲਰਕ ਵਗੈਰਾ ਸਾਰੇ ਕਵਰ ਹੋ ਜਾਣਗੇ, ਤੁਸੀਂ ਲੈ ਸਕਦੇ ਹੋ। ਆਫਰ ਚੱਲ ਰਿਹਾ ਰਾਜੇ, 85 ਤੋਂ 90% ਆਫਰ ਹੈਗਾ। ਆਲ ਪੰਜਾਬ ਦੇ ਵਿੱਚ ਛੱਡੋ, ਆਲ ਇੰਡੀਆ ਦੇ ਵਿੱਚ ਸਭ ਤੋਂ ਘੱਟ ਰੇਟ 'ਤੇ ਬੈਚ ਆ ਰਾਜੇ, ਜਿਹਦੇ 'ਚ ਤੁਹਾਨੂੰ ਇੰਨੇ ਸਬਜੈਕਟ ਮਿਲਦੇ ਹੋਣ। ਤਾਂ ਉਹਦੇ ਵਾਸਤੇ ਐਪ ਡਾਊਨਲੋਡ ਕਰ ਲਿਓ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM। ਆਹ ਨੰਬਰ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ 7814485915 ਤੇ, ਠੀਕ ਹੈ ਜੀ। ਚਲੋ ਇੰਗਲਿਸ਼ ਤੇ ਪੰਜਾਬੀ ਵਿੱਚ ਲੈਕਚਰ ਵਿੱਚ PDF ਸਾਰਾ ਕੁਝ ਤੁਹਾਨੂੰ ਕੰਪਲੀਟ ਮਿਲੂਗਾ। ਤੇ ਜਿਹੜੇ ਬੱਚੇ ਐਪ ਵਾਲੇ ਰਾਜੇ, ਤੁਹਾਨੂੰ ਇੱਕ ਵੀਕ ਦੇ ਇਕੱਠੇ ਕਰੰਟ ਅਫੇਅਰ ਦਾ PDF provide ਕਰਵਾ ਦਿਆ ਕਰਾਂਗੇ। ਚਲੋ ਜੀ, ਹੁਣ ਆਪਣਾ ਪ੍ਰਸ਼ਨ ਅੱਜ ਦਾ ਹੈਗਾ ਪਹਿਲਾ। ਇਹ 'ਚ ਕੀ ਕਹਿੰਦੇ? ਕਹਿੰਦੇ ਭਾਰਤ ਵਿੱਚ ਆਫਤ ਪ੍ਰਤੀਕਿਰਿਆ ਵਿਧੀ ਨੂੰ ਮਜ਼ਬੂਤ ਕਰਨ ਦੇ ਲਈ ਭਾਰਤ ਦਾ ਪਹਿਲਾ ਏਕੀਕ੍ਰਿਤ ਹੜ੍ਹ ਭਵਿੱਖਬਾਣੀ ਪਲੇਟਫਾਰਮ ਕਿਹੜਾ ਹੈ? ਫਸਟ ਇੰਡੀਆ ਦਾ ਪਹਿਲਾ ਰਾਜੇ ਇੰਟੀਗ੍ਰੇਟਡ ਫਲੱਡ ਫੋਰਕਾਸਟਿੰਗ ਪਲੇਟਫਾਰਮ ਹੈ ਜਿਹੜਾ ਉਹ ਲਾਂਚ ਕੀਤਾ ਗਿਆ ਹੈਗਾ, ਪੂਰੇ ਮਜ਼ਬੂਤ ਤਰੀਕੇ ਨਾਲ ਲਾਂਚ ਕੀਤਾ ਗਿਆ ਇਹ। ਕਹਿੰਦੇ ਇਹ ਜਿਹੜਾ ਲਾਂਚ ਕੀਤਾ ਗਿਆ, ਇਹਦਾ ਨਾਮ ਕੀ ਹੈਗਾ? ਸਭ ਤੋਂ ਪਹਿਲਾਂ ਇਹਦਾ ਨਾਮ ਦੇਖ ਲੈਣਾ। ਇਹਦਾ ਨਾਮ ਹੈਗਾ ਸੀ ਫਲੱਡ। ਸੀ ਫਲੱਡ ਇਹਦਾ ਨਾਮ ਆ। ਅਸਲ ਦੇ ਵਿੱਚ ਇਹਦਾ ਕੰਮ ਕੀ ਆ, ਉਹ ਦੇਖ ਲਓ ਜੀ। ਜਦੋਂ ਆਪਾਂ ਰਾਜੇ ਇੱਕ ਚੀਜ਼ 'ਤੇ ਜ਼ਿਆਦਾ ਟਾਈਮ ਲਾਉਂਦੇ ਨਾ, ਤੁਹਾਡੇ ਦਿਮਾਗ ਦੇ ਵਿੱਚ ਵੀ ਚੀਜ਼ਾਂ ਪੈ ਜਾਂਦੀਆਂ। ਜਿਹੜਾ ਹੁਣ ਰਾਜੇ ਨੇ ਸੀ ਫਲੱਡ ਚਲਾਇਆ ਹੈਗਾ, ਸੀ ਫਲੱਡ ਇੰਗਲਿਸ਼ 'ਚ ਯਾਦ ਕਰਨਾ ਪਊਗਾ, ਠੀਕ ਹੈ। ਤੇ ਜਿਹੜਾ ਤੁਹਾਨੂੰ PDF ਮਿਲੂਗਾ, ਉਹ 'ਚ ਹਾਈਲਾਈਟਡ ਹੋ ਜਾਊਗਾ ਤੇ ਥੱਲੇ ਆਪਸ਼ਨ 'ਚ ਵੀ ਲਿਖਿਆ ਵਾ ਹੋਊਗਾ, ਠੀਕ ਹੈ ਜੀ। ਇਹ ਕਹਿੰਦੇ ਪੇਂਡੂ ਖੇਤਰਾਂ ਦੇ ਲਈ ਬਣਾਇਆ ਗਿਆ ਹੈ, ਜਿਹੜੇ ਪੇਂਡੂ ਖੇਤਰ ਨਦੀਆਂ ਦੇ ਕਿਨਾਰੇ ਵਸੇ ਹੋਏ ਹੈ, ਕਿਉਂਕਿ ਤੁਹਾਨੂੰ ਪਤਾ ਗਿਆ ਕਿ ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਇੱਧਰ ਬੱਦਲ ਆ ਜਿਹੜੇ ਉਹ ਆਮ ਤੌਰ 'ਤੇ ਫਟਦੇ ਰਹਿੰਦੇ ਆ।
ਜਦੋਂ ਇੱਕ ਬੱਦਲ ਫਟਦਾ ਤਾਂ ਰਾਜਾ ਇੰਨਾ ਜ਼ਿਆਦਾ ਪਾਣੀ ਆਉਂਦਾ ਗਾ, ਇੰਨਾ ਜ਼ਿਆਦਾ ਪਾਣੀ ਆਉਂਦਾ ਗਾ, ਅਤੇ ਨਦੀਆਂ ਦਾ ਕੁਛ ਵੀ ਨਹੀਂ ਉਹਦੇ ਮੁਕਾਬਲੇ ਜਿੰਨਾ ਇੱਕ ਲਖਤ ਪਾਣੀ ਆਉਂਦਾ। ਉਹਦੇ ਨਾਲ ਨਦੀਆਂ ਦੇ ਪਾਣੀ ਦਾ ਪੱਧਰ ਕੁਝ ਹੀ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ, ਘੰਟਿਆਂ ਦੇ ਵਿੱਚ ਇੰਨਾ ਪੱਧਰ ਹੋ ਜਾਂਦਾ ਗਾ ਕਿ ਬੰਦੇ ਨੂੰ ਪਤਾ ਸੰਭਲਣ ਦਾ ਮੌਕਾ ਵੀ ਨਹੀਂ ਮਿਲਦਾ। ਤਾਂ ਜੇਕਰ ਅੱਗੇ ਤੋਂ ਕੋਈ ਇਹੋ ਜਿਹੀ ਗੱਲਬਾਤ ਹੋਇਆ ਕਰੂਗੀ ਤਾਂ ਤੁਹਾਨੂੰ ਉਹਦੇ ਬਾਰੇ 2 ਦਿਨ ਪਹਿਲਾਂ ਪਤਾ ਲੱਗ ਜਾਇਆ ਕਰੂਗਾ। ਠੀਕ ਹੈ ਜੀ, ਜਿਵੇਂ ਆਹ ਦੇਖੋ, ਆਹ ਹੜ੍ਹ 'ਚ ਵਿੱਚ ਡੁੱਬੇ ਹੋਏ ਆ ਪਿੰਡ। ਠੀਕ ਹੈ, ਤਾਂ ਇਸ ਕਰਕੇ ਰਾਜੇ ਇਹਨਾਂ ਨੇ ਬਣਾਇਆ ਸੀ ਫਲੱਡ, ਇੱਕ ਕੀ ਬਣਾਈ ਹੈ, ਪਲੇਟਫਾਰਮ ਬਣਾਇਆ। ਇਹ ਇੱਕ ਵੈਬ ਪੋਰਟਲ ਹੈਗੀ ਜਿਹਦੇ ਵਿੱਚ ਦੱਸ ਦਿਆ ਕਰਨਾ ਕਿ 2 ਦਿਨ ਪਹਿਲਾਂ ਕਿ ਭਾਈ ਹੁਣ ਇੱਥੇ ਹੜ੍ਹ ਆਉਣਗੇ ਜਾਂ ਪਾਣੀ ਦਾ ਲੈਵਲ ਇੰਨਾ ਜਾਊਗਾ ਜਾਂ ਖਤਰੇ ਦੀ ਘੰਟੀ, ਸਾਰਾ ਕੁਛ ਇੱਥੇ ਦੱਸ ਦਿੱਤਾ ਜਾਊਗਾ। ਠੀਕ ਹੈ ਜੀ, ਚਲੋ ਹੁਣ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਅਫਰੀਕਾ ਦੇ ਵਿੱਚ ਇੱਕ ਦੇਸ਼ ਹੈਗਾ ਘਾਨਾ। ਠੀਕ ਹੈ, ਅਫਰੀਕਨ ਦੇਸ਼ ਹੈ, ਅਫਰੀਕਨ ਦੇਸ਼ ਕਈ ਹੈਗੇ, ਤਾਂ ਇੱਕ ਅਫਰੀਕਨ ਦੇਸ਼ ਹੈ ਘਾਨਾ। ਇਸ ਨੇ ਇੱਕ ਇਹਨਾਂ ਦਾ ਜਿਵੇਂ ਆਪਣਾ ਹੈਗਾ ਭਾਰਤ ਰਤਨ, ਸਭ ਤੋਂ ਆਪਣਾ ਇੱਕ ਹਾਈਐਸਟ ਅਵਾਰਡ ਹੈਗਾ ਜਿਹੜਾ ਬਹੁਤ ਵੱਡੇ, ਮਤਲਬ ਕਹਿਣ ਦਾ ਮਤਲਬ ਕਿ ਸਭ ਤੋਂ ਉੱਚਾ ਅਵਾਰਡ ਜੇ ਆਪਾਂ ਗੱਲ ਕਰੀਏ ਭਾਰਤ ਦੇ ਵਿੱਚ ਕਿਹੜਾ ਹੈਗਾ? ਭਾਰਤ ਰਤਨ ਹੈਗਾ। ਉਵੇਂ ਜਿਵੇਂ ਘਾਨਾ ਦਾ ਇੱਕ ਹਾਈਐਸਟ ਸਿਵਲੀਅਨ ਅਵਾਰਡ ਹੈਗਾ ਜਿਹਦਾ ਨਾਮ ਹੈਗਾ ਗਾ Officer of the Order of the Star of Ghana। ਇਹ ਰਾਜੇ ਅਫਰੀਕਾ ਦਾ ਆਪਣਾ ਘਾਨਾ ਦੇਸ਼ ਦਾ ਰਾਸ਼ਟਰਪਤੀ ਹੈ, ਉਹਦੇ ਦੁਆਰਾ ਇਹ ਦਿੱਤਾ ਗਿਆ ਹੈਗਾ। ਕਿਹਨੂੰ ਦਿੱਤਾ ਗਿਆ ਜੀ? ਇਹ ਦਿੱਤਾ ਜੀ ਆਪਣੇ ਮੋਦੀ ਸਾਹਿਬ ਜੀ ਨੂੰ। ਠੀਕ ਹੈ ਜੀ, ਮੋਦੀ ਸਾਹਿਬ ਨੂੰ ਦਿੱਤਾ ਗਿਆ ਹੈਗਾ। ਬੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਇਸ ਤੋਂ ਪਹਿਲਾਂ 2024 ਦੇ ਵਿੱਚ ਮੋਦੀ ਸਾਹਿਬ ਨੂੰ ਹੋਰ ਵੀ ਅਵਾਰਡ ਮਿਲ ਚੁੱਕੇ ਹੈਗੇ, ਜਿਵੇਂ ਕਿ ਆਰਡਰ ਆਫ ਗਲੈਪੀਓ, ਠੀਕ ਹੈ ਜੀ, ਇਹ ਭੂਟਾਨ ਨੇ ਦਿੱਤਾ ਗਾ। ਠੀਕ ਹੈ ਜੀ, ਅਵਾਰਡ ਆਫ ਆਨਰ ਇਹ ਡੋਮੀਨਿਕਾ ਨੇ ਦਿੱਤਾ ਗਾ। ਆਰਡਰ ਆਫ ਸੈਂਟ ਐਂਡਰਿਊ ਇਹ ਦਿੱਤਾ ਰਸ਼ੀਆ ਨੇ। ਠੀਕ ਹੈ ਜੀ, GCON award ਦਿੱਤਾ ਨਾਈਜੀਰੀਆ ਨੇ, ਆਰਡਰ ਆਫ ਜਾਇਦ ਦਿੱਤਾ UAE ਨੇ ਤੇ ਆਰਡਰ ਆਫ ਨਾਈਲ ਦਿੱਤਾ ਗਾ ਇਜਿਪਟ ਨੇ। ਸਭ ਤੋਂ ਜ਼ਿਆਦਾ ਪੇਪਰ ਦੇ ਵਿੱਚ ਆ ਦੋ ਰਿਪੀਟ ਹੋਏ ਇਸ ਸਾਲ। ਠੀਕ ਹੈ ਜੀ, ਬਾਕੀ ਅੱਗੇ ਤਾਂ ਦੂਜੇ ਰਿਪੀਟ ਹੋਣੀ ਹੋਣੀ, ਉਹ ਤਾਂ ਯਾਦ ਕਰ ਲਓ। ਹੁਣ ਦੇਖੋ ਜੀ, ਇਹਨਾਂ ਨੇ ਪ੍ਰਸ਼ਨ ਇੱਕ ਤਾਂ ਆਪਾਂ ਤੋਂ ਇਹ ਪੁੱਛ ਲੈਣਾ ਕਿ ਇਹ ਅਵਾਰਡ ਦਿੱਤਾ ਕਿਹਨੂੰ ਹੈ। ਠੀਕ ਹੈ ਜੀ, ਤਾਂ ਮੋਦੀ ਸਾਹਿਬ ਨੂੰ ਇਹ ਅਵਾਰਡ ਦਿੱਤਾ ਗਿਆ। ਕਿਹੜੇ ਦੇਸ਼ ਦਾ ਅਵਾਰਡ ਹੈ ਇਹ? ਘਾਨਾ ਦੇਸ਼ ਦਾ ਅਵਾਰਡ ਹੈ। ਤੇ ਇਹ ਦਿੱਤਾ ਕਿਹਨੇ ਮੋਦੀ ਸਾਹਿਬ ਨੂੰ? ਇਹ ਅਵਾਰਡ ਦਿੱਤਾ ਗਿਆ ਜੀ ਆਪਣਾ ਘਾਨਾ ਦੇ ਰਾਸ਼ਟਰਪਤੀ ਜੌਨ ਡਰਾਮਨੀ ਮਹਾਮਾ ਦੁਆਰਾ ਇਹ ਅਵਾਰਡ ਹੈ ਜਿਹੜਾ ਉਹ ਮੋਦੀ ਸਾਹਿਬ ਨੂੰ ਜਿਹੜਾ ਕਿ ਦਿੱਤਾ ਗਿਆ ਹੈਗਾ। ਠੀਕ ਹੈ ਜੀ, ਚਲੋ ਚੱਲਦੇ ਹਾਂ ਆਪਾਂ ਅਗਲੇ ਪ੍ਰਸ਼ਨ ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ ਕੇਂਦਰੀ ਮੰਤਰੀ ਮੰਡਲ ਨੇ ਰਾਸ਼ਟਰੀ ਖੇਡ ਨੀਤੀ 2025 ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਹੇਠ ਲਿਖਿਆਂ ਵਿੱਚੋਂ ਕਿਹੜੀ ਖੇਡ ਦੀ ਨੀਤੀ ਦੀ ਥਾਂ ਲਵੇਗਾ? ਇਹ ਰਾਜੇ ਨੈਸ਼ਨਲ ਪਾਲਿਸੀ, ਸਪੋਰਟਸ ਪਾਲਿਸੀ ਚੀਜ਼ ਹੈ ਕੀ ਹੈ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਬਾਰੇ ਉਹ ਸਮਝ ਲੈਂਦੇ ਹਾਂ। ਤਾਂ ਉਹ ਸਮਝਣ ਤੋਂ ਪਹਿਲਾਂ ਆਪਾਂ ਇਹਦਾ ਆਨਸਰ ਦੇਖ ਲਈਏ ਇੱਕ। ਇਹਦਾ ਆਨਸਰ ਹੈਗਾ ਸਪੋਰਟਸ ਪਾਲਿਸੀ 2001।
ਠੀਕ ਹੈ ਜੀ, ਏ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਸਪੋਰਟਸ ਪਾਲਿਸੀ 2001 ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਇਹ ਸਭ ਤੋਂ ਪਹਿਲਾਂ ਨੈਸ਼ਨਲ ਸਪੋਰਟਸ ਪਾਲਿਸੀ 1984 ਦੇ ਵਿੱਚ ਲਾਗੂ ਕੀਤੀ ਗਈ ਸੀ। ਇਸ ਸਮੇਂ ਸਾਡੇ ਕੇਂਦਰੀ ਖੇਡ ਮੰਤਰੀ ਕੌਣ ਆ ਜੀ? ਮਨਸੁਖ ਮਾਂਡਵੀਆ ਜੀ ਹੈਗੇ। ਇਹ ਪਾਲਿਸੀ ਬਣਾਉਣ ਦੀ ਲੋੜ ਤਾਂ ਪਈ ਹੈ ਰਾਜੇ, ਕਿਉਂਕਿ ਨਵੇਂ ਨਵੇਂ ਖਿਡਾਰੀ ਆ ਰਹੇ ਹੈ, ਠੀਕ ਹੈ ਜੀ, ਤਾਂ ਉਹਨਾਂ ਨੂੰ ਕਿਵੇਂ ਸਹੂਲਤ ਦੇਣੀ ਹੈ, ਕਿਵੇਂ ਉਹਨਾਂ ਨੂੰ ਅੱਗੇ ਪਹੁੰਚਾਉਣਾ, ਕਿਵੇਂ ਅਕੈਡਮੀਆਂ ਦੀ ਸਿਲੈਕਸ਼ਨ ਕਰਨੀ ਹੈ, ਕਿਵੇਂ ਆਪਾਂ ਛੋਟੇ ਤੋਂ ਛੋਟੇ ਪਿੰਡਾਂ ਦੇ ਵਿੱਚੋਂ ਜਾਂ ਇਲਾਕਿਆਂ ਦੇ ਵਿੱਚੋਂ ਖਿਡਾਰੀਆਂ ਨੂੰ ਕਿਸ ਤਰ੍ਹਾਂ ਪ੍ਰਮੋਟ ਕਰਨਾ ਗਾ, ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਇਹ ਜਿਹੜੀ ਹੈ ਪਾਲਿਸੀ ਹੈ, ਇਹ 2000 ਜਿਹੜੀ ਸਪੋਰਟਸ ਪਾਲਿਸੀ 2001 ਸੀ, ਉਹਨੂੰ ਰਿਪਲੇਸ ਕਰਕੇ ਇਹਨਾਂ ਨੇ ਨੈਸ਼ਨਲ ਸਪੋਰਟਸ ਪਾਲਿਸੀ 2025 ਬਣਾਤੀ ਤੇ ਇਹ ਪਾਲਿਸੀ ਸਭ ਤੋਂ ਪਹਿਲਾਂ 1984 ਦੇ ਵਿੱਚ ਲਾਗੂ ਕੀਤੀ ਗਈ ਸੀਗੀ। ਠੀਕ ਹੈ ਜੀ, ਕੋਈ ਵੀ ਨੈਸ਼ਨਲ ਪਾਲਿਸੀ, ਜਿਹੜੀ ਪਹਿਲੀ ਨੈਸ਼ਨਲ ਸਪੋਰਟਸ ਪਾਲਿਸੀ ਸੀ, 1984 'ਚ ਲਾਗੂ ਕੀਤੀ ਗਈ। ਇਸ ਤੋਂ ਬਾਅਦ 2001, 5, 7, 10, ਇਹ ਤੋਂ ਬਾਅਦ ਚੱਲੀਆਂ, ਜਿਵੇਂ 2025 ਹੋ ਗਿਆ ਇਹ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਰਾਜੇ ਆਹ ਪ੍ਰਸ਼ਨ ਤੁਹਾਨੂੰ ਪੇਪਰ ਦੇ ਵਿੱਚ 100% ਮਿਲੂਗਾ। ਠੀਕ ਹੈ ਜੀ, ਚਾਹੇ ਉਹ ਸੈਂਟਰ ਦਾ ਪੇਪਰ ਹੈ, ਚਾਹੇ ਪੰਜਾਬ ਦਾ ਪੇਪਰ ਹੈ। ਹਾਲੀਆ ਵਜਵਾਰਡ ਆਪਰੇਸ਼ਨ ਮੈਲਨ ਕਿਸ ਨਾਲ ਸੰਬੰਧਿਤ ਹੈ? ਤਾਂ ਇਹ ਇੱਕ ਆਪਰੇਸ਼ਨ ਚਲਾਇਆ ਗਿਆ ਹੈਗਾ। ਇਹ ਆਪਰੇਸ਼ਨ ਸੰਬੰਧਿਤ ਕਿਹਦੇ ਨਾਲ ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਇਹ ਆਪਰੇਸ਼ਨ ਰਾਜੇ ਜਿਹੜਾ ਸੰਬੰਧਿਤ ਹੈਗਾ, ਇਹ ਹੈਗਾ ਜੀ ਅਗੇਂਸਟ ਡਰੱਗਸ, ਜਿਹੜੇ ਨਸ਼ੀਲੇ ਪਦਾਰਥ ਇੰਡੀਆ ਦੇ ਵਿੱਚ ਆ ਰਹੇ ਆ, ਜਿਹਦੇ ਕਰਕੇ ਨੌਜਵਾਨ ਨਿੱਤ ਮਰ ਰਹੇ ਆ। ਠੀਕ ਹੈ ਜੀ, ਸਭ ਤੋਂ ਪਹਿਲੀ ਗੱਲ ਤਾਂ ਰਾਜੇ ਆਪਾਂ ਧਰਨਾ ਦੇ ਦਿੰਦੇ ਹਾਂ ਜੀ, ਪੁਲਿਸ ਚਿੱਟਾ ਵਿਕਾਉਂਦੀ ਹੈ, ਲੀਡਰ ਚਿੱਟਾ ਵਿਕਾਉਂਦੇ ਆ। ਸਭ ਤੋਂ ਪਹਿਲਾਂ ਜਿਹੜਾ ਫਰਜ਼ ਬਣਦਾ ਉਹ ਆਪਣਾ ਬਣਦਾ ਗਾ। ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਵੀ ਸਾਰੀ ਸਹੀ ਹੈ ਤੇ ਸਾਰੇ ਲੀਡਰ ਵੀ ਸਹੀ ਹੈ, ਮੈਂ ਕਿਸੇ ਨੂੰ ਸਹੀ ਨਹੀਂ ਕਹਿੰਦਾ। ਸਭ ਤੋਂ ਪਹਿਲਾਂ ਉਹ ਬੰਦੇ ਦਾ ਫਰਜ਼ ਬਣਦਾ ਗਾ ਜਿਹੜਾ ਬੱਚਾ ਇਹ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਗਾ, ਜਿਹੜੇ ਬੱਚੇ ਨੂੰ ਆਪਦੇ ਮਾਂ ਪਿਓ ਦੀ ਫਿਕਰ ਨਹੀਂ, ਜਿਹੜੇ ਨੂੰ ਆਪਦੀ ਜ਼ਿੰਦਗੀ ਦੀ ਫਿਕਰ ਨਹੀਂ, ਠੀਕ ਹੈ ਜੀ, ਤਾਂ ਉਹ ਬੰਦੇ ਦੀ ਸਭ ਤੋਂ ਵੱਡੀ ਇਹਦੇ ਵਿੱਚ ਘਾਟ ਇਹੀ ਹੈਗੀ। ਠੀਕ ਹੈ ਜੀ, ਸਭ ਤੋਂ ਪਹਿਲਾ ਫਰਜ਼ ਰਾਜੇ ਨਸ਼ਿਆਂ ਤੋਂ ਦੂਰ ਰਹਿਣ ਦਾ ਆਪਣਾ ਬਣਦਾ ਗਾ। ਠੀਕ ਹੈ, ਜੇਕਰ ਜਿਹੜੇ ਬੰਦੇ ਨੂੰ ਆਪਦੀ ਪਰਵਾਹ ਨਹੀਂ ਹੈਗੀ, ਉਹ ਕਿਸੇ ਦੀ ਪਰਵਾਹ ਕੀ ਕਰੂਗਾ? ਠੀਕ ਹੈ, ਇਹ ਚੀਜ਼ਾਂ ਤੋਂ ਕੋਈ ਵੀ ਨਸ਼ਾ ਰਾਜੇ, ਚਾਹੇ ਸ਼ਰਾਬ ਹੈ, ਚਾਹੇ ਅਫੀਮ ਹੈ, ਚਾਹੇ ਭੁੱਕੀ ਹੈ, ਕੋਈ ਵੀ ਨਸ਼ਾ ਗਾ, ਮੈਂ ਇਹ ਗੱਲ ਕਹਿਣਾ ਕਿ ਕਿਸੇ ਵੀ ਨਸ਼ੇ ਦਾ ਤੁਹਾਨੂੰ ਟੇਸਟ ਕਰਨ ਦੀ ਵੀ ਲੋੜ ਨਹੀਂ, ਟੇਸਟ ਵੀ ਨਹੀਂ ਕਰਨਾ ਹੈਗਾ ਤੁਸੀਂ। ਜੇਕਰ ਤੁਹਾਨੂੰ ਕੋਈ ਕਹਿੰਦਾ ਨਹੀਂ ਕਿ ਟੇਸਟ ਕਰ ਲਓ, ਠੀਕ ਹੈ, ਤੇ ਟੇਸਟ ਵੀ ਨਹੀਂ ਕਰਨਾ ਹੈਗਾ। ਕਈ ਵਾਰੀ ਆਪਾਂ ਇਕੱਠੇ ਬੈਠੇ ਹੁੰਦੇ ਹਾਂ, ਕਹਿੰਦੇ ਇੱਕ ਵਾਰ ਜਿਹੜੀ ਚੀਜ਼ ਦਾ ਨਸ਼ੇ ਦੀ ਲਤ ਤੁਹਾਨੂੰ ਇੱਕ ਵਾਰੀ ਲੱਗ ਗਈ, ਮੁੜ ਕੇ ਬਸ ਉਹ ਮਰਨ ਤੱਕ ਨਾਲ ਹੀ ਜਾਣੀ ਹੈ। ਤਾਂ ਇਹ ਕੰਮਾਂ ਤੋਂ ਦੂਰ ਹੋ, ਆਪਦਾ ਭਵਿੱਖ ਬਣਾਓ, ਆਪਦੀ ਫੈਮਿਲੀ ਨੂੰ ਖੁਸ਼ ਰੱਖੋ, ਆਪ ਖੁਸ਼ ਰਹੋ, ਆਪਣੇ ਆਸ-ਪਾਸ ਦੀ ਇੱਜ਼ਤ ਬਣਾਓ। ਪਹਿਲਾ ਫਰਜ਼ ਤੁਹਾਡਾ ਨਸ਼ੇ ਤੋਂ ਦੂਰ ਰਹਿਣ ਦਾ। ਜਦੋਂ ਆਪਾਂ ਆਪ ਨਹੀਂ ਬੰਦੇ ਬਣਦੇ, ਆਪ ਆਪਾਂ ਨਸ਼ੇ ਦੀ ਦਲਦਲ ਦੇ ਵਿੱਚ, ਆਪਾਂ ਕਿਸੇ ਨੂੰ ਕੀ ਦੋਸ਼ ਲਾ ਸਕਦੇ ਹਾਂ ਆਪਾਂ ਕਿਸੇ ਤੇ? ਠੀਕ ਹੈ ਜੀ, ਤਾਂ ਉਹਦੇ ਵਾਸਤੇ ਰਾਜੇ ਚਲਾਈ ਗਈ ਹੈ ਅਗੇਂਸਟ ਡਰੱਗਸ, ਨਸ਼ਿਆਂ ਵਿਰੁੱਧ। ਠੀਕ ਹੈ ਜੀ, ਤਾਂ ਹੁਣ ਗੱਲ ਸੁਣੋ, ਕਹਿੰਦੇ ਇਹ ਸੰਸਥਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਆਪਰੇਸ਼ਨ ਮੈਲਨ, ਜਿਵੇਂ ਪੰਜਾਬ ਦੇ ਵਿੱਚ ਚਲਾਇਆ ਗਿਆ ਯੁੱਧ ਨਸ਼ਾ ਵਿਰੁੱਧ, ਉਵੇਂ ਜਿਵੇਂ ਸੈਂਟਰ ਲੈਵਲ 'ਤੇ ਚਲਾਇਆ ਗਿਆ ਆਪਰੇਸ਼ਨ ਮੈਲਨ।
ਕਹਿੰਦੇ ਇਹ ਰਾਜੇ ਜਿਹੜੀ ਸੰਸਥਾ ਹੈਗੀ NDPS act, ਤੁਸੀਂ ਬਹੁਤ ਸੁਣਿਆ ਹੋਊਗਾ ਭਗਵੰਤ ਮਾਨ ਦੀ ਵੀਡੀਓ ਦੇ ਵਿੱਚ ਜਾਊਂਗੀ ਅਸੀਂ NDPS ਦੇ ਤਹਿਤ ਪਰਚਾ ਦੇਤਾ, ਤਾਂ ਤੁਹਾਡੇ ਤੋਂ ਪੇਪਰ ਦੇ ਵਿੱਚ NDPS ਦੀ ਫੁੱਲ ਫਾਰਮ ਵੀ ਪੁੱਛੀ ਜਾ ਸਕਦੀ ਹੈ, ਨਾਰਕੋਟਿਕਸ ਡਰੱਗਸ ਐਂਡ ਸਾਈਕੋਟ੍ਰੋਪਿਕ ਸਬਸਟੈਂਸ, ਠੀਕ ਹੈ, ਜਿਹੜੇ ਨਸ਼ੀਲੇ ਪਦਾਰਥ ਆ ਉਹ NDPS category ਦੇ ਵਿੱਚ ਆ ਜਾਂਦੇ ਆ, ਦੇ ਤਹਿਤ ਮਾਮਲਾ ਦਰਜ ਕਰਦੀ ਹੈ। ਇਹ ਐਕਟ 1985 ਦੇ ਵਿੱਚ ਬਣਿਆ ਸੀਗਾ। ਨਸ਼ੇ ਵਿਰੁੱਧ ਜਿਹੜੀ ਵੀ ਉਹ ਪਰਚੇ ਦਰਜ ਹੁੰਦੇ ਆ, ਉਹ NDPS act ਦੇ ਤਹਿਤ ਹੀ ਦਰਜ ਹੁੰਦੇ ਆ। ਠੀਕ ਹੈ ਜੀ, ਇਹਦਾ ਆਨਸਰ ਹੈਗਾ ਅਗੇਂਸਟ ਡਰੱਗਸ। ਤੇ ਦੂਜੀ ਗੱਲ ਰਾਜੇ, ਇਹ ਜਿਹੜੇ ਰਾਜੇ ਪਰਚੇ ਦਿੰਦੀ ਹੈ, ਇਹ ਦਿੰਦੀ ਹੈ NCB। NCB ਸੰਸਥਾ ਹੈ ਜਿਹੜੀ ਇਹਤੇ ਗੌਰ ਕਰਦੀ ਹੈ। NCB full form ਹੈਗੀ ਹੈ ਕਿ ਨਾਰਕੋਟਿਕਸ ਕੰਟਰੋਲ ਬਿਊਰੋ, ਠੀਕ ਹੈ ਜੀ, ਇਹਦਾ ਹੈੱਡਕੁਆਟਰ ਹੈਗਾ ਗਾ ਨਿਊ ਦਿੱਲੀ ਦੇ ਵਿੱਚ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ 2025 ਦੇ ਵਿੱਚ ਸਿਟੀਜ਼ ਕਨਵੈਨਸ਼ਨ ਨੇ 50 ਸਾਲ ਪੂਰੇ ਕਰ ਲਏ ਹਨ। ਇਸ ਸੰਸਥਾ ਨੂੰ ਕਿਸ ਸਾਲ ਬਣਾਇਆ ਗਿਆ ਸੀਗਾ? ਤਾਂ ਇਸ ਸੰਸਥਾ ਨੂੰ ਬਣਾਇਆ ਗਿਆ ਸੀਗਾ ਜੀ 1975 ਦੇ ਵਿੱਚ ਇਹ ਸੰਸਥਾ ਬਣਾਤੀ ਸੀਗੀ ਆਪਾਂ। ਠੀਕ ਹੈ ਜੀ, 1975 ਦੇ ਵਿੱਚ ਇਹ ਸੰਸਥਾ ਬਣਾ ਦਿੱਤੀ ਗਈ ਸੀਗੀ। ਇਹ ਸੰਸਥਾ ਦਾ ਮੇਨ ਮੁੱਦਾ ਕੀ ਹੈ, ਪਹਿਲਾਂ ਤਾਂ ਆਪਾਂ ਉਹ ਗੱਲ ਕਰ ਲੈਂਦੇ ਹਾਂ। ਇਹ ਸੰਸਥਾ ਦਾ ਨਾਮ ਹੈਗਾ Convention on International Trade in Endangered and Species of Wild Fauna and Flora। ਇਹਦਾ ਮਤਲਬ ਸਮਝ ਲਓ ਪਹਿਲਾਂ, ਨਾ ਤਾਂ ਤੁਹਾਨੂੰ ਪੇਪਰ 'ਚ ਕਦੇ ਨਹੀਂ ਪੁੱਛਿਆ ਜਾਣਾ, ਤਾਂ ਤੁਹਾਨੂੰ ਵੈਸੇ ਦੱਸਤਾ ਕਿ ਤੁਸੀਂ ਸਿਟੀਜ਼ ਸਮਝ ਕੇ ਬਹਿ ਜਾਓ, ਸਿਟੀ ਹੁੰਦੀਆਂ ਜਿਹੜੀਆਂ ਆਪਣੀਆਂ, ਠੀਕ ਹੈ। ਤਾਂ ਕਰਕੇ ਇਹਦਾ ਮੁੱਖ ਉਦੇਸ਼ ਨਾ ਜੀ ਤੁਹਾਨੂੰ ਪਤਾ ਹੈਗਾ, ਤੁਸੀਂ ਫਿਲਮ ਦੇਖੀ, ਪੁਸ਼ਪਾ ਫਿਲਮ ਦੇਖੀ ਹੋਣੀ ਤੁਹਾਨੂੰ ਕਿਸੇ ਨੇ, ਹੈ ਨਾ? ਪੁਸ਼ਪਾ ਫਿਲਮ ਦੇ ਵਿੱਚ ਜੇ ਚੰਦਨ ਦੀ ਲੱਕੜੀ ਹੁੰਦੀ ਆ, ਉਹਦੀ ਬਲੈਕਿੰਗ ਕਰੀ ਜਾਂਦੀ ਹੈ, ਬਲੈਕ ਕਰੀ ਜਾਂਦੀ ਹੁੰਦੀ ਹੈ ਉਹਦੀ, ਹੈ ਨਾ? ਤਾਂ ਜੰਗਲਾਂ ਦੇ ਵਿੱਚ ਅਜਿਹੀਆਂ ਜੜੀਆਂ ਬੂਟੀਆਂ ਵੀ ਹੈਗੀਆਂ, ਜੰਗਲਾਂ ਦੇ ਵਿੱਚ ਅਜਿਹੀ ਬਨਸਪਤੀ ਵੀ ਹੈਗੀ ਹੈ, ਜੰਗਲਾਂ ਦੇ ਵਿੱਚ ਅਜਿਹੇ ਜੀਵ ਜੰਤੂ ਵੀ ਹੈਗੇ ਆ ਜਿਨ੍ਹਾਂ ਦਾ ਰਾਜੇ ਵਪਾਰ ਕੀਤਾ ਜਾਂਦਾ, ਜਿਨ੍ਹਾਂ ਦੀ ਬਲੈਕਮੇਲਿੰਗ ਕੀਤੀ ਜਾਂਦੀ ਹੈ, ਬਲੈਕ ਕੀਤੀ ਜਾਂਦੀ ਹੈ, ਉਹਨਾਂ ਨੂੰ ਮਾਰਿਆ ਜਾਂਦਾ ਗਾ। ਜਿਵੇਂ ਹਾਥੀ ਦੇ ਹੁੰਦੇ ਜਿਹੜੇ, ਉਹਦੇ ਦੰਦਾਂ ਦਾ ਮਾਰ ਕੇ ਉਹਨਾਂ ਦੇ ਦੰਦ ਕੱਢ ਲਏ ਜਾਂਦੇ ਆ, ਠੀਕ ਹੈ, ਉਹਨਾਂ ਤੋਂ ਹੋਰ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਬਣਦੀਆਂ ਗੀਆਂ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲਦੀਆਂ। ਤਾਂ ਜਿਹੜਾ ਰਾਜੇ ਇਹ CITES ਸੰਸਥਾ ਬਣੀ ਹੋਈ ਹੈ, ਇਹ ਉਹਨਾਂ ਚੀਜ਼ਾਂ 'ਤੇ ਗੌਰ ਕਰਦੀ ਹੈ ਕਿ ਜਿਹੜੀ ਬਨਸਪਤੀ ਆਪਣੀ ਖਤਮ, ਜਿਹੜੀ ਚੀਜ਼ ਤਾਂ ਆਪਣੇ ਦੇਖੋ ਕੋਈ ਲੱਕੜ ਆਪਣੇ ਬਹੁਤ ਜ਼ਿਆਦਾ ਉਹਦਾ ਵਪਾਰ ਚੱਲ ਸਕਦਾ ਗਾ। ਮੰਨ ਲਓ ਜਿਹੜੀ ਲੱਕੜ ਇਹ ਜਿਹੀ ਜਿਹੜੀ ਖਤਮ ਹੋਣ ਦੇ ਕਗਾਰ 'ਤੇ ਆਈ ਖੜ੍ਹੀ ਹੈ, ਇਸ ਤੋਂ ਬਾਅਦ ਉਹਦਾ ਆਪਾਂ ਨੂੰ ਉਤਪੰਨ ਹੀ ਨਹੀਂ ਹੋ ਸਕਦੀ, ਠੀਕ ਹੈ। ਤਾਂ ਉਹ ਚੀਜ਼ਾਂ ਨੂੰ ਬਚਾਉਣ ਵਾਸਤੇ, ਠੀਕ ਹੈ ਜੀ, ਉਹ ਚੀਜ਼ਾਂ ਨੂੰ ਬਚਾਉਣ ਵਾਸਤੇ ਇਹਨਾਂ ਨੇ ਕੀ ਕੀਤਾ ਗਾ, ਇਹ ਸੰਸਥਾ ਬਣਾਈ ਹੋਈ ਹੈ ਅਤੇ ਉਹ ਚੀਜ਼ਾਂ ਨੂੰ ਇਹ ਇੰਡੇਂਜਰ ਕੈਟਾਗਰੀ ਦੇ ਵਿੱਚ ਪਾ ਦਿੰਦੀ, ਚਾਹੇ ਉਹ ਕੋਈ ਜੀਵ ਜੰਤੂ ਚਾਹੇ ਬਨਸਪਤੀ ਹੈਗੀ, ਭਾਈ ਇਹ ਖਤਮ ਹੋਣ ਦੀ ਕਗਾਰ 'ਤੇ, ਇਸ ਤੋਂ ਬਾਅਦ ਇਹ ਆਪਾਂ ਨੂੰ ਨਹੀਂ ਉਤਪੰਨ ਹੋ ਸਕਦੀ, ਤਾਂ ਆਪਾਂ ਇਹ ਪ੍ਰਜਾਤੀ ਨੂੰ ਬਚਾ ਕੇ ਰੱਖਣਾ ਗਾ, ਉਹਦੇ ਵਾਸਤੇ ਇਹ ਕੰਮ ਕਰਦੀ ਹੈ CITES। ਤਾਂ ਰਾਜੇ ਇੱਕ ਪ੍ਰਸ਼ਨ 'ਤੇ ਥੋੜ੍ਹਾ ਜਿਹਾ ਸਮਾਂ ਲਾਉਣ ਦੇ ਨਾਲ ਨਾ ਤੁਹਾਡਾ, ਤੁਸੀਂ ਭਾਵੇਂ ਯਾਦ ਨਾ ਕਰੋ ਤਾਂ ਵੀ ਤੁਹਾਨੂੰ ਉਹ ਚੀਜ਼ ਬਾਰੇ ਆਟੋਮੈਟਿਕ ਹੀ ਪਤਾ ਲੱਗ ਜਾਊਗਾ। ਹੁਣ ਇਸ ਤੋਂ ਬਾਅਦ ਅਗਲਾ, ਜਿਹੜੇ ਬੱਚੇ ਨੇ ਰੇਲਵੇ ਗਰੁੱਪ ਡੀ ਦਾ ਪੇਪਰ ਦੇਣਾ, ਉਹਨਾਂ ਵਾਸਤੇ ਇਹ ਪ੍ਰਸ਼ਨ ਆਉਣ ਦੇ ਕਾਫੀ ਚਾਂਸ ਨੇ। ਠੀਕ ਹੈ ਜੀ, ਇਹਦੇ ਵਿੱਚ ਕੀ ਪੁੱਛਿਆ ਜਾ ਰਿਹਾ ਆਪਾਂ ਤੋਂ? ਕਹਿੰਦੇ ਜੀ ਰੇਲਵੇ ਮੰਤਰਾਲੇ ਨੇ ਇੱਕ ਛੱਤ ਹੇਠ ਰੇਲਵੇ ਨਾਲ ਸੰਬੰਧਿਤ ਸੇਵਾਵਾਂ ਪ੍ਰਦਾਨ ਕਰਨ ਲਈ ਕਿਹੜੀ ਐਪਲੀਕੇਸ਼ਨ ਲਾਂਚ ਕੀਤੀ ਹੈ? ਇਹਦਾ ਕਹਿਣ ਦਾ ਮਤਲਬ ਇਹ ਹੈ ਰਾਜੇ ਕਿ ਜੇ ਕਿਸੇ ਨੇ ਟਿਕਟ ਬੁੱਕ ਕਰਾਉਣੀ ਹੈ, ਠੀਕ ਹੈ ਜੀ, ਕਿਸੇ ਨੇ ਕੋਈ ਸਹੂਲਤ ਲੈਣੀ ਹੈ, ਕਿਸੇ ਨੇ ਖਾਣਾ ਲੈਣਾ ਗਾ, ਟ੍ਰੇਨ ਦੇ ਵਿੱਚ ਖਾਣਾ ਆਉਂਦਾ ਗਾ, ਜਿਹੜੇ ਬੰਦੇ ਏਸੀ ਦੇ ਵਿੱਚ ਸਫ਼ਰ ਕਰਦੇ ਜਾਂ ਵੈਸੇ ਕਿਵੇਂ ਦੇਖਣਾ ਵੀ ਆਪਾਂ ਰੇਲ ਗੱਡੀ ਕਦੋਂ ਆਊਗੀ, ਕਿੱਥੇ ਪਹੁੰਚ ਗਈ, ਆਪਣੀ ਕਿੰਨੇ ਸਮੇਂ 'ਚ ਪਹੁੰਚ ਜਾਏਗੀ, ਇਹਨਾਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਕ ਪਲੇਟਫਾਰਮ 'ਤੇ ਮਿਲ ਜਾਣਗੀਆਂ। ਅਲੱਗ-ਅਲੱਗ ਤੁਹਾਨੂੰ ਐਪਲੀਕੇਸ਼ਨ ਖੋਲ੍ਹਣ ਦੀ ਲੋੜ ਨਹੀਂ, ਅਲੱਗ-ਅਲੱਗ ਜਗ੍ਹਾ 'ਤੇ ਜਾਣ ਦੀ ਲੋੜ ਨਹੀਂ। ਉਹਦੇ ਵਾਸਤੇ ਇੱਕ ਇਹਨਾਂ ਨੇ ਪਲੇਟਫਾਰਮ ਲਾਂਚ ਕਰਤਾ। ਉਹ ਪਲੇਟਫਾਰਮ ਦਾ ਨਾਮ ਹੈਗਾ ਜੀ ਰੇਲ ਵਨ, ਰੇਲ ਵਨ। ਠੀਕ ਹੈ ਜੀ। ਅੱਜ ਦਾ ਤੁਹਾਡਾ ਪ੍ਰਸ਼ਨ ਹੈਗਾ ਤਾਂ ਆਪਣਾ ਰੇਲਵੇ ਮਿਨਿਸਟਰ ਕੌਣ ਹੈਗਾ, ਇਹ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਠੀਕ ਹੈ ਜੀ, ਰੇਲਵੇ ਮਿਨਿਸਟਰ ਕੌਣ ਆ ਆਪਣਾ ਰੇਲਵੇ ਦਾ, ਇਹ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਚਾਰਟਰ ਅਕਾਊਂਟੈਂਟ ਡੇ। ਸਭ ਤੋਂ ਪਹਿਲਾ ਪ੍ਰਸ਼ਨ ਤਾਂ ਇਹੀ ਬਣਦਾ ਕਿ ਚਾਰਟਰ ਅਕਾਊਂਟੈਂਟ ਡੇ ਮਨਾਇਆ ਕਦੋਂ ਜਾਂਦਾ ਗਾ? ਤੁਸੀਂ ਕਹਿ ਦੇਣਾ ਜੀ 1 ਜੁਲਾਈ ਨੂੰ ਇਹ ਦਿਵਸ ਮਨਾਇਆ ਜਾਂਦਾ ਗਾ। ਬਸ ਉੱਥੋਂ ਇਹੀ ਪ੍ਰਸ਼ਨ ਬਣੂਗਾ 100%। ਜਿਹੜਾ ਥੱਲੇ ਲਿਖਿਆ ਹੋਇਆ ਕਿ ਇਹ ਆਫ ਇੰਡੀਆ ਦੀ ਸਥਾਪਨਾ, ਇਹ ਕਹਿੰਦੇ ਮਤਲਬ ਚਾਰਟਰ ਅਕਾਊਂਟ ਦਿਵਸ ਹਰ ਸਾਲ 1 ਜੁਲਾਈ ਨੂੰ Institute of Chartered Accountant of India ਦੀ ਸਥਾਪਨਾ ਦੀ ਯਾਦ ਵਿੱਚ ਮਨਾਇਆ। ਇਹਦੀ ਸਥਾਪਨਾ ਹੋਈ ਕਦੋਂ ਸੀ, ਇਹ ਪੁੱਛ ਰਹੇ ਨੇ। ਇਹਦੀ ਸਥਾਪਨਾ ਹੋਈ ਸੀ 1949 ਦੇ ਵਿੱਚ। 1949 ਵਾਲਾ ਪ੍ਰਸ਼ਨ ਤਾਂ ਮੇਰੇ ਹਿਸਾਬ 'ਤੇ ਤੁਹਾਡੇ ਤੋਂ ਅੱਜ ਤੱਕ ਕਦੇ ਪੁੱਛਿਆ ਗਿਆ ਵੀ ਨਹੀਂ ਹੈਗਾ, ਬਾਈ ਇੱਥੇ ਯਾਦ ਕਰ ਲਓ ਜੇ ਹੁੰਦਾ। ਪ੍ਰਸ਼ਨ ਜਿਹੜਾ ਹੁਣ ਤੱਕ ਪੁੱਛਿਆ ਗਿਆ ਉਹ ਬਸ ਇਹੀ ਪੁੱਛਿਆ ਗਿਆ ਕਿ ਇਹਦੀ ਸਥਾਪਨਾ ਕਦੋਂ ਹੋਈ ਸੀਗੀ। ਠੀਕ ਹੈ ਜੀ, ਤਾਂ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਦੀ ਗੱਲ ਕਰ ਲੈਂਦੇ ਹਾਂ। ਠੀਕ ਹੈ ਜੀ, ਕਹਿੰਦੇ ਜੀ ਕੁਆਡ ਫੋਰਨ ਮਿਨਿਸਟਰ ਦੀ ਇੱਕ ਮੀਟਿੰਗ ਹੋਈ ਹੈ। ਇਹ ਮੀਟਿੰਗ ਹੈਲਡ ਕਿੱਥੇ ਹੋਈ ਹੈ? ਆਪਾਂ ਪਹਿਲਾਂ ਵੀ ਕੁਆਡ ਦੀ ਗੱਲ ਕਰਕੇ ਗਏ ਹਾਂ ਜੀ। ਕੁਆਡ ਦੇ ਵਿੱਚ ਆਪਣੇ ਚਾਰ ਦੇਸ਼ ਆ ਜਾਂਦੇ ਆ। ਕਿਹੜੇ ਕਿਹੜੇ ਚਾਰ ਦੇਸ਼ ਆ ਜਾਂਦੇ ਆ ਜੀ ਆਪਣੇ? ਇੱਕ ਤਾਂ ਆ ਜਾਂਦਾ ਜੀ ਆਪਣਾ USA, Japan, India, ਚੌਥਾ ਤੁਸੀਂ ਦੱਸਿਓ ਹੁਣ। ਮੈਂ ਕਰਵਾ ਕੇ ਗਿਆ ਹੋਇਆ ਪਿਛਲੀ ਵੀਡੀਓ ਦੇ ਵਿੱਚ, ਫੇਰ ਹੀ ਮੈਨੂੰ ਪਤਾ ਲੱਗੂਗਾ ਨਾ ਤੁਸੀਂ ਕੁਛ ਕਰ ਰਹੇ ਹੋ ਕਿ ਨਹੀਂ ਕਰ ਰਹੇ। ਠੀਕ ਹੈ, ਫੇਰ ਹੀ ਪਤਾ ਲੱਗੂਗਾ। ਤਾਂ ਕਰਕੇ ਇੱਕ ਵਾਰੀ ਤੁਸੀਂ ਜ਼ਰੂਰ ਦੱਸਿਓ ਚੌਥਾ ਕੌਣ ਹੈ। ਚਲੋ ਐਗਜ਼ਾਮਪਲ ਦੇ ਦਿੰਦਾ, ਯੂਕੇ ਹੈ ਕਿ ਕੋਈ ਹੋਰ ਹੈ ਕਿ ਆਸਟ੍ਰੇਲੀਆ? ਚਲੋ ਇੰਨਾ ਤੁਹਾਨੂੰ ਦੱਸ ਦਿੰਦਾ ਗਾ ਕਿ USA ਵੀ ਹੈਗਾ, ਜਾਪਾਨ ਵੀ ਹੈਗਾ, ਇੰਡੀਆ ਵੀ ਹੈਗਾ। ਇਹਨਾਂ ਦੋਨਾਂ ਦੇ ਵਿੱਚੋਂ ਦੱਸੋ ਕਿਹੜਾ ਕੁਆਡ ਦਾ ਮੈਂਬਰ ਹੈਗਾ, ਯੂਕੇ ਹੈ ਕਿ ਆਸਟ੍ਰੇਲੀਆ? ਜਿਹੜੇ ਬੱਚੇ ਨੇ ਦੱਸਤਾ ਸਮਝ ਲਓ ਬੱਚੇ ਦੀ ਪੜ੍ਹਾਈ ਬਹੁਤ ਵਧੀਆ ਚੱਲੀ ਜਾਂਦੀ ਹੈ। ਡਿਟੇਲ 'ਚ ਕਰਵਾ ਕੇ ਗਿਆ ਹੈਗਾ, ਡਿਟੇਲ ਦੇ ਵਿੱਚ, ਇਹ ਨਹੀਂ ਹੈਗਾ ਕਿ ਊਂ ਹੀ ਕਰਵਾ ਕੇ ਗਿਆ, ਡਿਟੇਲ ਦੇ ਵਿੱਚ। ਠੀਕ ਹੈ ਜੀ, ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਇਹਦਾ ਆਨਸਰ ਹੈਗਾ ਆਪਣਾ ਬੀ ਨੰਬਰ ਆਪਸ਼ਨ, ਵਾਸ਼ਿੰਗਟਨ DC ਦੇ ਵਿੱਚ ਇਹ ਜਿਹੜੀ ਮੀਟਿੰਗ ਹੈਗੀ ਉਹ ਆਯੋਜਿਤ ਕੀਤੀ ਗਈ ਹੈ। ਓਕੇ ਜੀ, ਤਾਂ ਇਹਦੇ ਨਾਲ ਅੱਜ ਦੀ ਆਪਣੀ ਕਲਾਸ ਦੀ ਸਮਾਪਤੀ ਹੁੰਦੀ ਹੈ। ਅਤੇ ਜਿਹੜੇ ਬੱਚੇ ਇਹ ਰਾਜੇ ਮੇਰਾ ਵੀਡੀਓ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਆਪਸ਼ਨ ਦੇਖ ਕੇ ਨਾ ਤੁਹਾਡੇ ਦਿਮਾਗ ਦੇ ਵਿੱਚ ਪਹਿਲਾਂ ਹੀ ਚਲਾ ਜਾਂਦਾ ਹੁੰਦਾ ਕਿ ਆਹ ਆਪਸ਼ਨ ਆਨਸਰ ਆਊਗਾ। ਜਦੋਂ ਤੁਹਾਨੂੰ ਮੈਂ ਪ੍ਰਸ਼ਨ ਸਮਝਾ ਕੇ ਉਹਦਾ ਆਨਸਰ ਲਗਾਊਂਗਾ, ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਆਟੋਮੈਟਿਕ ਹੀ ਫਿੱਟ ਹੋ ਜਾਊਗੀ। ਠੀਕ ਹੈ, ਬਾਕੀ ਤੁਹਾਨੂੰ ਮੈਂ ਟ੍ਰਿਕ ਦੱਸੀ ਸੀ ਪਿਛਲੀ ਵੀਡੀਓ ਦੇ ਵਿੱਚ, ਕੱਲ੍ਹ ਵਾਲੀ ਦੇ ਵਿੱਚ, ਕਿ ਕਰੰਟ ਅਫੇਅਰ ਯਾਦ ਕਿਵੇਂ ਕਰਨੇ ਹੁੰਦੇ ਆ।
ਠੀਕ ਹੈ ਜੀ, ਕਰੰਟ ਅਫੇਅਰ ਯਾਦ ਕਿਵੇਂ ਕਰਨੇ ਹੁੰਦੇ ਆ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਆਪਣੇ ਚੈਨਲ ਤੇ, ਆਪਣੇ ਯਾਰਾਂ ਦੋਸਤਾਂ ਕੋਲ ਸ਼ੇਅਰ ਕਰ ਦਿਆ ਕਰੋ। ਕਰੰਟ ਅਫੇਅਰ ਦੀ ਰਾਜੇ ਮੈਂ ਤੁਹਾਨੂੰ ਲਿਖ ਕੇ ਗਾਰੰਟੀ ਦਊਂਗਾ, ਆਹ ਚੱਕੋ ਮੇਰੇ ਸਾਈਨ। ਠੀਕ ਹੈ ਜੀ, ਤੁਹਾਨੂੰ 80 ਤੋਂ 85% ਕਰੰਟ ਅਫੇਅਰ ਪੇਪਰ ਦੇ ਵਿੱਚ ਮੇਰੇ ਕਰਵਾਏ ਹੋਏ ਮਿਲਣਗੇ, ਦਾਅਵਾ ਹੈ ਮੇਰਾ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।